ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੁੰਨਿਆ ਵਾਲੇ ਦਿਨ ਤਿੰਨ ਸਤੰਬਰ ਸਤਾਰਾਂ ਸੌ ਅੱਠ ਈਸਵੀ ਵਾਲੇ ਦਿਨ ਮਾਧੋ ਦਾਸ ਵੈਰਾਗੀ ਦੇ ਡੇਰੇ ਵਿੱਚ ਗਏ। ਮਾਧੋ ਦਾਸ ਅੱਜ ਡੇਰੇ ਵਿੱਚ ਨਹੀਂ, ਸੂਰਜ ਗ੍ਰਹਿਣ ਲੱਗਾ ਹੋਇਆ ਸੀ। ਇਹ ਕਿਧਰੇ ਬਾਹਰ ਗਿਆ ਹੋਇਆ, ਗੋਦਾਵਰੀ ਦੇ ਕੰਢੇ ਬੈਠਾ ਤੇ ਪਾਣੀ ਰਾਹੀਂ ਸੂਰਜ ਗ੍ਰਹਿਣ ਦੇ ਨਜ਼ਾਰੇ ਲੈ ਰਿਹਾ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਜੇ, ਇਹਦੇ ਚੇਲੇ ਡੇਰੇ ਵਿੱਚ ਘੁੰਮ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਪਕਵਾਨ ਤਿਆਰ ਹੋ ਰਹੇ ਨੇ। ਮਹਾਰਾਜ ਘੋੜੇ ਤੋਂ ਉਤਰੇ, ਸਿੰਘਾਂ ਨੇ ਘੋੜਿਆਂ ਤੋਂ ਛਾਲਾਂ ਮਾਰੀਆਂ, ਘੋੜੇ ਦਰਖਤਾਂ ਦੇ ਨਾਲ ਬੰਨ੍ਹ ਦਿੱਤੇ ਗਏ ਤੇ ਮਹਾਰਾਜ ਸਿੱਧੇ ਕੁਟੀਆ ਵੱਲ ਨੂੰ ਤੁਰੇ ਜਾ ਰਹੇ ਨੇ। ਵੀਹ ਪੱਚੀ ਸਿੰਘਾਂ ਦਾ ਜਥਾ ਮਗਰ ਮਗਰ ਤੁਰਿਆ ਜਾ ਰਿਹਾ ਹੈ। ਜਦੋਂ ਮਹਾਰਾਜ ਕੁਟੀਆ ਦੇ ਅੰਦਰ ਪ੍ਰਵੇਸ਼ ਕਰਨ ਲੱਗੇ, ਕੀ ਦੇਖਿਆ? ਕੁਟੀਆ ਦੇ ਬਾਹਰ ਸੰਧੂਰ ਦੇ ਨਾਲ ਕਹਿੰਦੇ ਫੋਟੋ ਵਾਹੀ ਹੋਈ ਆ ਕ੍ਰਿਸ਼ਨ ਭਗਵਾਨ ਤੇ ਰਾਮਚੰਦਰ ਭਗਵਾਨ ਦੀ। ਮਹਾਰਾਜ ਅੱਗੇ ਅੰਦਰ ਵੜ ਗਿਆ, ਇੱਕ ਪਾਸੇ ਧੂਣਾ ਬਲ ਰਿਹਾ, ਚਮਟਾ ਗੱਡਿਆ ਹੋਇਆ, ਮੁਰਦੇ ਬੰਦੇ ਦਾ ਪਿੰਜਰ ਕੋਲ ਪਿਆ ਏ। ਅਜੀਬੋ ਗਰੀਬ ਦ੍ਰਿਸ਼ ਸੀ। ਸਾਹਮਣੇ ਪਲੰਗ ਲੱਗਾ ਹੋਇਆ, ਮਹਾਰਾਜ ਉਸ ਪਲੰਗ ਤੇ ਜਾ ਬਿਰਾਜੇ। ਹਜ਼ੂਰ ਨੇ ਸਾਹਮਣੇ ਤੱਕਿਆ, ਕੰਧ ਦੇ ਉੱਪਰ ਛੇ ਜਤੀਆਂ ਦੇ ਨਾਂ ਲਿਖੇ ਹੋਏ ਨੇ। ਦੁਨੀਆ ਤੇ ਛੇ ਜਤੀ ਹੋਏ ਨੇ ਮਸ਼ਹੂਰ। ਦੱਤਾਤਰੇਯ ਜਤੀ, ਭੀਖਮ ਜਤੀ, ਗੋਰਖ ਜਤੀ, ਭੈਰੋਂ ਜਤੀ, ਹਨੂਮਾਨ ਜਤੀ ਤੇ ਪੂਰਨ ਜਤੀ। ਇਹ ਛੇ ਜਤੀ, ਨੌ ਨਾਥ ਹੋਏ ਨੇ, ਬਵੰਜਾ ਵੀਰ ਹੋਏ ਨੇ, ਚੁਰਾਸੀ ਸਿੱਧ ਹੋਏ ਨੇ। ਤੇ ਮਹਾਰਾਜ ਜਦੋਂ ਉਸ ਪਲੰਗ ਤੇ ਜਾ ਬਿਰਾਜੇ, ਇਹਦੇ ਚੇਲੇ ਆਏ ਮਾਧੋ ਦਾਸ ਦੇ, ਕਹਿਣ ਲੱਗੇ ਮਹਾਤਮਾ ਜੀ, ਸੰਤ ਜੀ, ਦੱਸੋ ਕੀ ਖਿਦਮਤ ਕਰੀਏ, ਕੀ ਸੇਵਾ ਕਰੀਏ, ਪਹਿਲੀ ਵਾਰੀ ਤਾਂ ਹੀ ਸਾਡੇ ਡੇਰੇ ਵਿੱਚ ਆਏ ਜੀ। ਮਹਾਰਾਜ ਕਹਿਣ ਲੱਗੇ ਭਾਈ ਦੋ ਢਾਈ ਦਾ ਵਕਤ ਆ, ਸਾਉਣ ਭਾਦੋਂ ਦੀ ਰੁੱਤ ਸੀ ਜਦੋਂ ਮਹਾਰਾਜ ਗਏ ਨੇ, ਤੇ ਅਸੀਂ ਚਾਹੁੰਦੇ ਆ ਕਿ ਸਾਨੂੰ ਭੋਜਨ ਛਕਾਇਆ ਜਾਵੇ। ਇਹ ਚੇਲੇ ਕਹਿੰਦੇ ਜੀ ਭੋਜਨ ਤੇ ਬਿਲਕੁਲ ਤਿਆਰ ਆ, ਪਰ ਅਜੇ ਛਕਾਇਆ ਨਹੀਂ ਜਾ ਸਕਦਾ। ਮਹਾਰਾਜ ਕਹਿੰਦੇ ਕੀ ਕਾਰਨ? ਅੱਗੋਂ ਕਿਹਾ ਵੈਰਾਗੀ ਸਾਧੂਆਂ ਨੇ, ਅਸੀਂ ਇਹ ਨਹੀਂ ਕਰਮ ਕਮਾ ਸਕਦੇ, ਜਿੰਨਾ ਚਿਰ ਗੁਰੂ ਸਾਡਾ ਖਾਏ ਨਹੀਂ ਅਸੀਂ ਹੋਰ ਨਹੀਂ ਕਿਸੇ ਨੂੰ ਖਵਾ ਸਕਦੇ।
ਜੀ ਬਾਈ ਜੀ,
ਇੱਥੇ ਗੁਰੂ ਨੂੰ ਲੱਗਦਾ ਭੋਗ ਪਹਿਲਾਂ, ਨਹੀਂ ਰਿਵਾਜ ਵਟਾ ਸਕਦੇ, ਗਏ ਬਾਹਰ ਨਾ ਆਉਣਗੇ ਜਦੋਂ ਤੀਕਰ ਅਸੀਂ ਅੰਨ ਨਹੀਂ ਮੂਲ ਵਰਤਾ ਸਕਦੇ। ਪਹਿਲਾਂ ਭਗਤ ਤੇ ਖਾਏ ਭਗਵਾਨ ਪਿੱਛੋਂ
ਜੀ,
ਇਹ ਰੀਤ ਨਹੀਂ ਨਵੀਂ ਚਲਾ ਸਕਦੇ। ਸਤਿਗੁਰੂ ਨਿਰਾ ਇਨਕਾਰ ਨਹੀਂ ਆਪ ਤਾਈਂ ਅਸੀਂ ਆਪ ਵੀ ਕੁਝ ਨਹੀਂ ਖਾ ਸਕਦੇ।
ਖਾ ਸਕਦੇ।
ਜਦੋਂ ਇਹ ਗੱਲ ਆਖੀ, ਸਿੰਘ ਕਹਿੰਦੇ ਮਹਾਰਾਜ ਫਿਰ ਕੀ ਪ੍ਰਬੰਧ ਕੀਤਾ ਜਾਵੇ? ਮਹਾਰਾਜ ਨੇ ਬਾਹਰ ਨਿਗਾਹ ਮਾਰੀ, ਲੋਕਾਂ ਦੇ ਸੁਖਣਾ ਦੇ ਚੜਾਏ ਹੋਏ ਬੱਕਰੇ ਘੁੰਮ ਰਹੇ ਨੇ। ਮਹਾਰਾਜ ਕੌਤਕ ਵਰਤਾਉਣ ਲੱਗੇ, ਕਹਿੰਦੇ ਸਿੰਘੋ ਫਿਰ ਆਪਣਾ ਭੋਜਨ ਆਪ ਤਿਆਰ ਕਰੋ। ਸੱਚੇ ਪਾਤਸ਼ਾਹ ਕੀ ਤਿਆਰ ਕੀਤਾ ਜਾਵੇ? ਮਹਾਰਾਜ ਕਹਿੰਦੇ ਸਾਹਮਣੇ ਬੱਕਰੇ ਘੁੰਮ ਰਹੇ ਨੇ, ਇੱਕ ਬੱਕਰਾ ਹੀ ਝਟਕਾ ਦਿਓ।
ਮਹਾਰਾਜ ਦੇ ਹੁਕਮ ਦੀ ਦੇਰ ਸੀ, ਚਾਰ ਪੰਜ ਸਿੰਘਾਂ ਦਾ ਜਥਾ ਬੱਕਰੀਆਂ ਵੱਲ ਨੂੰ ਹੋ ਤੁਰਿਆ। ਜਦੋਂ ਸਿੰਘ ਬੱਕਰੀਆਂ ਦੇ ਲਾਗੇ ਗਏ ਤੇ ਮਾਧੋ ਦਾਸ ਦੇ ਚੇਲੇ ਮਗਰ ਭੱਜੇ ਗਏ। ਉਹ ਕਹਿੰਦੇ, ਸਿੱਖੋ ਕਿਤੇ ਇੱਕ ਕਰਮ ਨਾ ਕਰ ਦਿਓ, ਇਹ ਤੇ ਵੈਸ਼ਨੂੰ ਸਾਧੂਆਂ ਦਾ ਡੇਰਾ ਤੇ ਤੁਸੀਂ ਬੱਕਰਾ ਝਟਕਾਉਣ ਲੱਗੇ ਜੇ। ਬਈ ਸਿੱਖਾਂ ਸੇਵਕਾਂ ਉੱਠ ਕੇ ਨਿਗਾਹ ਮਾਰੀ, ਇੱਕ ਬੱਕਰਾ ਦੇਖ ਕੇ ਢਾਹ ਲਿਆ। ਚੇਲੇ ਰਹੇ ਵੈਰਾਗੀ ਦੇ ਮਨਾ ਕਰਦੇ ਤੇ ਸਿੰਘਾਂ ਵੱਢ ਕੇ ਉਹਨੂੰ ਸਾਹ ਲਿਆ। ਨਾਲ ਤੇਗ ਦੇ ਝਟਕਿਆ ਪਲ ਅੰਦਰ, ਇੱਕੋ ਵਾਰ ਅੰਦਰ ਸਿਰ ਲਾਹ ਲਿਆ। ਵਗੀ ਰਤ ਧਾਰਾ ਵੇਖ ਚੇਲਿਆਂ ਦੇ ਮੂੰਹ ਰਹੇ ਅੱਡੇ ਨਾ ਉੱਚੀ ਸਾਹ ਲਿਆ। ਮਹਾਰਾਜ ਨੇ ਇੱਕ ਕੌਤਕ ਵਰਤਾ ਦਿੱਤਾ, ਭਾਣਾ ਵਰਤਾ ਦਿੱਤਾ ਇਹਨਾਂ ਦਾ ਭਰਮ ਭੁਲੇਖਾ ਦੂਰ ਕਰਨ ਵਾਸਤੇ। ਜਦੋਂ ਸਿੰਘਾਂ ਨੇ ਬੱਕਰਾ ਝਟਕਾਇਆ, ਇੱਕ ਚੇਲਾ ਉਹ ਭੱਜਿਆ ਗਿਆ। ਉਹਨੇ ਆਖਿਆ ਜਾ ਕੇ ਮਾਧੋ ਦਾਸ ਨੂੰ ਖਬਰ ਦਿੱਤੀ ਜਾਵੇ, ਏਡਾ ਵੱਡਾ ਡੇਰੇ ਵਿੱਚ ਅਨਰਥ ਹੋ ਗਿਆ। ਮਾਧੋ ਦਾਸ ਇਹਦੇ ਪਿੰਡੇ ਤੇ ਭਭੂਤੀ ਮਲੀ ਆ, ਤੇਰ ਲਗੋਟ ਲੱਗਾ ਹੋਇਆ, ਲੰਮੀਆਂ ਲੰਮੀਆਂ ਜੜਾਵਾਂ ਨੇ ਇਹ ਪਿੱਛੇ ਨੂੰ ਸੁੱਟੀਆਂ ਹੋਈਆਂ ਨੇ, ਹੱਥ ਵਿੱਚ ਵਰਾਗਣ ਫੜੀ ਹੋਈ ਆ, ਇੱਕ ਹੱਥ ਵਿੱਚ ਕਰਮੰਡਲ ਫੜਿਆ ਹੋਇਆ ਏ ਤੇ ਗੋਦਾਵਰੀ ਦੇ ਕੰਢੇ ਤੇ ਬੈਠਾ ਸੀ। ਤੇ ਚੇਲੇ ਨੇ ਆਖਿਆ, ਸੰਤ ਜੀ ਤੁਸੀਂ ਇੱਥੇ ਬੈਠੇ ਜੇ, ਡੇਰੇ ਵਿੱਚ ਅਨਰਥ ਹੋ ਗਿਆ। ਉਹਨੇ ਆਖਿਆ ਕੀ ਹੋਇਆ? ਕਹਿੰਦਾ ਜੀ ਇੱਕ ਬਹੁਤ ਤੇਜ਼ ਤਪਸਵੀ ਅੱਜ ਡੇਰੇ ਵਿੱਚ ਆਇਆ, ਉਹਦੇ ਚਿਹਰੇ ਵੱਲ ਨਹੀਂ ਤੱਕਿਆ ਜਾ ਰਿਹਾ, ਇੰਨਾ ਨੂਰ ਡਲਕਦਾ ਜਿਵੇਂ ਮਨੁੱਖ ਸੂਰਜ ਵੱਲ ਦੇਖੇ ਤੇ ਅੱਖਾਂ ਝਮਕ ਲੈਂਦਾ। ਕਹਿੰਦਾ ਸੰਤ ਜੀ ਉਹਦੇ ਚਿਹਰੇ ਵੱਲ ਇਉਂ ਜਦੋਂ ਦੇਖਣ ਦਾ ਯਤਨ ਕਰੀਦਾ ਤੇ ਅੱਖਾਂ ਝਮਕੀਆਂ ਜਾਂਦੀਆਂ ਨੇ, ਟਿਕਾ ਟਿਕਦੀਆਂ ਨਹੀਂ ਉਹਦੇ ਚਿਹਰੇ ਦੇ ਉੱਤੇ। ਉਹਦੇ ਗਾਤਰੇ ਕਿਰਪਾਨ, ਮੋਢੇ ਕਿਰਪਾਨ, ਤੀਰਾਂ ਭਰਿਆ ਪੱਥਾ, ਨੂਰੀ ਕਲਗੀ ਦਗਮਗ ਦਗਮਗ ਕਰ ਰਹੀ ਹੈ। ਵੀਰ ਜੀ ਬੜੇ ਪਿਆਰ ਸਤਿਕਾਰ ਦੇ ਨਾਲ ਸੌ ਦਮੜਾ ਕੀਰਤਨ ਦਾ ਸਤਿਕਾਰ ਕਰ ਰਹੇ ਨੇ, ਧੰਨਵਾਦ ਕਰਦੇ ਆ। ਤੇ ਉਹਦੇ ਸਿੱਖ ਉਹਨੂੰ ਗੁਰੂ ਆਖ ਕੇ ਬੁਲਾਉਂਦੇ ਨੇ। ਉਹਨੇ ਆਖਿਆ ਅੱਗੇ ਵੀ ਕਈ ਆਏ ਨੇ। ਕਹਿੰਦਾ ਜੀ ਆਪਣੇ ਪਲੰਗ ਦੇ ਉੱਤੇ ਉਹਨੇ ਡੇਰਾ ਲਾ ਲਿਆ। ਤੇ ਉਹਨੇ ਆਖਿਆ ਅੱਗੇ ਵੀ ਕਈਆਂ ਨੇ ਆ ਕੇ ਡੇਰਾ ਲਾਇਆ, ਇੱਥੋਂ ਹਾਰ ਖਾ ਕੇ ਗਏ ਨੇ। ਪਰ ਕਹਿੰਦਾ ਜੀ ਉਹਨੇ ਇੱਕ ਹੋਰ ਕੌਤਕ ਕਰ ਦਿੱਤਾ। ਉਹਨੇ ਆਖਿਆ ਉਹ ਕੀ? ਕਹਿੰਦਾ ਜੀ ਇੱਕ ਡੇਰੇ ਦਾ ਬੱਕਰਾ ਝਟਕਾ ਦਿੱਤਾ। ਉੱਠ ਕੇ ਖੜਾ ਹੋ ਗਿਆ ਜਦੋਂ ਪਤਾ ਲੱਗਾ ਕਿ ਉਹਦੇ ਸਿੱਖਾਂ ਨੇ ਬੱਕਰਾ ਝਟਕਾਇਆ। ਇਹ ਚੇਲਾ ਦੱਸ ਰਿਹਾ, ਕਹਿੰਦਾ ਆਇਆ ਇੱਕ ਹੈ ਬੜਾ ਤੇਜ਼ ਧਾਰੀ, ਲਿਆ ਹੱਥ ਵਿੱਚ ਤੀਰ ਕਮਾਨ ਉਸਨੇ। ਹੁਲੀਆ ਦੱਸ ਰਿਹਾ, ਆਇਆ ਇੱਕ ਹੈ ਬੜਾ ਤੇਜ਼ ਧਾਰੀ, ਲਿਆ ਹੱਥ ਵਿੱਚ ਤੀਰ ਕਮਾਨ ਉਸਨੇ। ਉਹਨੇ ਭੋਜਨ ਮੰਗਿਆ ਪਹਿਲਾਂ ਸਾਥੀਆਂ ਲਈ ਤੇ ਬੋਲੀ ਬੜੀ ਸੀ ਮਿੱਠੀ ਜ਼ਬਾਨ ਉਸਨੇ। ਜਦੋਂ ਦੇਣ ਤੋਂ ਅਸੀਂ ਇਨਕਾਰ ਕੀਤਾ, ਕੀਤਾ ਗੁਰੂ ਜੀ ਪਾਪ ਮਹਾਨ ਉਸਨੇ। ਮਾਰ ਸੁੱਟਿਆ ਬੱਕਰਾ ਆਸ਼ਰਮ ਦਾ ਤੇ ਕੀਤਾ ਆਸ਼ਰਮ ਲਹੂ ਲਹਾਨ ਉਸਨੇ। ਉਹਦੇ ਸਿੱਖਾਂ ਨੇ ਇੱਕ ਕਰਮ ਕੀਤਾ, ਵਾਹੀ ਆਪਣੀ ਤੇਗ ਭਗਵਾਨ ਉਸਨੇ। ਰਿੰਨ ਰਿਹਾ ਉਹ ਡੱਕਰੇ ਬੱਕਰੇ ਦੇ ਤੇ ਇਸ ਕੰਮ ਲਈ ਲਾਏ ਜਵਾਨ ਉਸਨੇ। ਜਦੋਂ ਇਹ ਪਤਾ ਲੱਗਾ ਕਿ ਮੇਰੇ ਡੇਰੇ ਵਿੱਚ ਏਡਾ ਅਨਰਥ ਹੋ ਗਿਆ, ਉੱਠ ਕੇ ਖੜਾ ਹੋ ਗਿਆ, ਮੁੱਠਾਂ ਬੰਦ ਕਰ ਲਈਆਂ, ਭੁਜਾਂ ਤਣ ਲਈਆਂ, ਚਿਹਰਾ ਆਕਾਸ਼ ਵੱਲ ਨੂੰ ਕਰ ਲਿਆ, ਚਿੱਟੇ ਚਿੱਟੇ ਡੇਲੇ ਨਜ਼ਰ ਆ ਰਿਹਾ ਸੀ। ਇਹਨੇ ਮੰਤਰ ਪੜ੍ਹੇ, ਚਾਰ ਵੀਰ ਸੱਦੇ, ਉਹ ਸ਼ਕਤੀਆਂ ਜਿਹੜੀਆਂ ਨਜ਼ਰ ਨਹੀਂ ਆਉਂਦੀਆਂ। ਇਹਨੇ ਆਖਿਆ ਜਾ ਕੇ ਪਲੰਗ ਪੁੱਠਾ ਕਰ ਦਿਓ। ਉਹ ਸ਼ਕਤੀਆਂ ਆਈਆਂ, ਉਸ ਪਲੰਗ ਨੂੰ ਉਲਟਾਉਣ ਦਾ ਯਤਨ ਕੀਤਾ ਜਿਹਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੈਠੇ ਹੋਏ ਨੇ। ਸ਼ਕਤੀਆਂ ਨੇ ਮੋਢਾ ਲਾ ਕੇ ਜਦੋਂ ਪਲੰਗ ਨੂੰ ਹਿਲਾਉਣ ਦਾ ਯਤਨ ਕੀਤਾ, ਪਲੰਗ ਥੋੜਾ ਜਿਹਾ ਹਿੱਲਿਆ। ਭਾਈ ਦਇਆ ਸਿੰਘ ਕਹਿੰਦੇ, ਸੱਚੇ ਪਾਤਸ਼ਾਹ ਪਲੰਗ ਹਿੱਲ ਰਿਹਾ, ਅੱਜ ਕਿਧਰੇ ਭੁਚਾਲ ਤੇ ਨਹੀਂ ਆ ਰਿਹਾ? ਮਹਾਰਾਜ ਕਹਿੰਦੇ ਭੁਚਾਲ ਨਹੀਂ ਆ ਰਿਹਾ, ਉਹ ਵੈਰਾਗੀ ਸਾਧੂ ਇਸ ਪਲੰਗ ਨੂੰ ਪੁੱਠਾ ਕਰਨ ਦਾ ਯਤਨ ਕਰ ਰਿਹਾ। ਇਉਂ ਕਰੋ, ਭੱਥੇ ਵਿੱਚੋਂ ਤੀਰ ਕੱਢ ਕੇ ਸੁਰਾਣੇ ਵਾਲੇ ਪਾਸੇ ਧਰਤੀ 'ਚ ਗੱਡ ਦਿਓ, ਇਹ ਅੱਜ ਪਲੰਗ ਕੀ, ਇਹ ਧਰਤੀ ਵੀ ਨਹੀਂ ਹਿੱਲੇਗੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਹਾਰਾਜ ਨੇ ਤਰਲੋਕੀ ਦਾ ਭਾਰ ਪਾਤਾ ਉਸ ਪਲੰਗ ਦੇ ਉੱਤੇ। ਜਦੋਂ ਪਲੰਗ ਹਿੱਲਣੋਂ ਹਟ ਗਿਆ, ਡੋਲਣੋਂ ਹਟ ਗਿਆ, ਸ਼ਕਤੀਆਂ ਵਾਪਸ ਚਲੀਆਂ ਗਈਆਂ ਤੇ ਮਾਧੋ ਦਾਸ ਨੂੰ ਪਤਾ ਲੱਗਾ ਕਿ ਉਹਦੀਆਂ ਸ਼ਕਤੀਆਂ ਨੇ ਕੰਮ ਨਹੀਂ ਕੀਤਾ। ਉਹਨੇ ਆਖਿਆ ਮੈਂ ਆਪ ਜਾ ਕੇ ਦੇਖਦਾ। ਹੁਣ ਹੱਥ ਵਿੱਚ ਬੈਰਾਗਣ ਫੜੀ, ਕਰਮੰਡਲ ਫੜਿਆ ਹੋਇਆ, ਬੜੀ ਕਾਹਲੀ ਨਾਲ ਕੁਟੀਆ ਵੱਲ ਨੂੰ ਤੁਰਿਆ ਆ ਰਿਹਾ ਏ। ਤੇ ਜਦੋਂ ਕਹਿੰਦੇ ਕੁਟੀਆ ਦੇ ਨਜ਼ਦੀਕ ਆਇਆ, ਸਾਹਮਣੇ ਨਿਗਾਹ ਗਈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਪਲੰਗ ਦੇ ਉੱਪਰ ਬਿਰਾਜਮਾਨ ਨੇ। ਇਹਨੇ ਮਹਾਰਾਜ ਦੇ ਜਦੋਂ ਦਰਸ਼ਨ ਕੀਤੇ, ਪਰ ਕਹਿੰਦੇ ਨਜ਼ਰਾਂ ਨਾਲ ਨਜ਼ਰਾਂ ਨਹੀਂ ਮਿਲੀਆਂ। ਇਹ ਜਿਹੜੀਆਂ ਨਜ਼ਰਾਂ ਨੇ ਨਾ, ਇਹਨਾਂ ਨੂੰ ਅੱਖਾਂ ਵੀ ਆਖਦੇ ਆ, ਇਹਨਾਂ ਨੂੰ ਨੇਤਰ ਵੀ ਆਖਦੇ ਆ, ਇਹਨਾਂ ਨੂੰ ਚਸ਼ਮ ਵੀ ਆਖਦੇ ਆ, ਇਹਨਾਂ ਨੂੰ ਨੈਣ ਵੀ ਆਖਦੇ ਆ। ਕਹਿੰਦੇ ਕਈਆਂ ਦੀਆਂ ਨਜ਼ਰਾਂ ਤਾਰ ਜਾਂਦੀਆਂ ਨੇ ਤੇ ਕਈਆਂ ਦੀਆਂ ਨਜ਼ਰਾਂ ਠਾਰ ਜਾਂਦੀਆਂ ਨੇ ਤੇ ਕਈਆਂ ਦੀਆਂ ਨਜ਼ਰਾਂ ਲੱਗ ਜਾਂਦੀਆਂ ਨੇ। ਅੱਜ ਮਾਧੋ ਦਾਸ ਮਹਾਰਾਜ ਦੀਆਂ ਨਜ਼ਰਾਂ ਨਾਲ ਨਜ਼ਰਾਂ ਮਿਲਾਉਣ ਦਾ ਯਤਨ ਕਰ ਰਿਹਾ। ਕਵੀ ਲਿਖਦਾ, ਨੈਣਾ ਝਾਤ ਨੈਣਾਂ ਨੂੰ ਮਾਰੀ, ਨੈਣ ਚ ਪੈ ਗਏ ਨੈਣ, ਨੈਣ ਨੈਣਾਂ ਨੂੰ ਮੁੜ ਮੁੜ ਤੱਕਣ, ਨੈਣ ਨੈਣਾਂ ਨੂੰ ਕਹਿਣ, ਨੈਣ ਨੈਣਾਂ ਦੇ ਪਰਦੇ ਬਣ ਗਏ, ਨੈਣ ਨੈਣਾਂ ਦੀਆਂ ਸਹਿਣ, ਨੈਣ ਨੈਣਾਂ ਤੋਂ ਦੂਰ ਜੇ ਹੋਵਣ, ਰਹਿਣ ਨਾ ਲੱਗਦੇ ਨੈਣ, ਨੈਣ ਸਬਰ ਤਦ ਕਰਦੇ ਸੰਗ ਤੇ ਜਦ ਨੈਣਾਂ ਵਿੱਚ ਪੈਣ। ਜਦੋਂ ਨਜ਼ਰਾਂ ਨਾ ਮਿਲੀਆਂ, ਮਹਾਰਾਜ ਨੇ ਇੱਕ ਐਸੀ ਨਜ਼ਰ ਭਰ ਕੇ ਇਹਦੇ ਉੱਤੇ ਸੁੱਟੀ, ਇਹਦੇ ਸਰੀਰ ਵਿੱਚੋਂ ਸਾਰੀਆਂ ਸ਼ਕਤੀਆਂ ਖਿੱਚ ਲਈਆਂ। ਇਹ ਮਹਾਰਾਜ ਦੇ ਸਾਹਮਣੇ ਗੋਡਿਆਂ ਭਾਰ ਬੈਠ ਗਿਆ। ਜਦੋਂ ਸਾਹਮਣੇ ਬੈਠਾ ਨਾ, ਤੇ ਮਹਾਰਾਜ ਨੇ ਇਹਦੀ ਆਤਮਾ ਨੂੰ ਹਲੂਣਾ ਦੇਣ ਵਾਸਤੇ ਇੱਕ ਗੱਲ ਆਖੀ ਬਈ ਜਾਣੀ ਜਾਨ ਨੇ ਪੁੱਛਿਆ ਬੋਲ ਸਾਧਾ।
ਜੀ।
ਮਹਾਰਾਜ ਹੁਣ ਪਲੰਗ ਤੇ ਬਿਰਾਜਮਾਨ ਨੇ, ਇਹ ਗੋਡਣਿਆਂ ਭਾਰ ਸਾਹਮਣੇ ਬੈਠਾ ਤੇ ਜੜਾਵਾਂ ਪਿੱਛੇ ਸੁੱਟੀਆਂ ਹੋਈਆਂ ਨੇ ਤੇ ਮਹਾਰਾਜ ਦੇ ਚਿਹਰੇ ਦੇ ਦਰਸ਼ਨ ਕਰਨ ਦਾ ਯਤਨ ਕਰ ਰਿਹਾ, ਪਰ ਕਹਿੰਦੇ ਨਜ਼ਰਾਂ ਮਿਲ ਨਹੀਂ ਰਹੀਆਂ।
ਜਾਣੀ ਜਾਣ ਨੇ ਪੁੱਛਿਆ, ਬੋਲ ਸਾਧਾ, ਇਸ ਥਾਂ ਤੇ ਕੀ ਏ ਕਾਰ ਤੇਰੀ, ਕਿਹੜਾ ਧਰਮ ਤੇਰਾ, ਕਿਹੜੀ ਲਗਨ ਤੇਰੀ, ਕਿਹੜੀ ਮੱਤ ਦੀ ਦਿਲੋਂ ਵਿਚਾਰ ਤੇਰੀ।
ਜੀ ਭਾਈ। ਵਿਚਾਰ ਤੇਰੀ।
ਉਹ ਸਾਡੇ ਨਾਲ ਕੀ ਦਿਨੇ ਤੂੰ ਰਿਹਾ ਕਰਦਾ, ਕਿੱਥੇ ਗਈ ਉਹ ਖੂਨੀ ਖਾਰ ਤੇਰੀ?
ਜੀ। ਹਾਰ ਤੇਰੀ।
ਤੇਰੇ ਗਲੇ ਵਿੱਚ ਭਾਵੇਂ ਪਈ ਮਾਲਾ ਤੇ ਜਾਪੇ ਵੀਰਤਾ ਭਰੀ ਨੁਹਾਰ ਤੇਰੀ।
ਨੁਹਾਰ ਤੇਰੀ।
ਮਹਾਰਾਜ ਕਹਿੰਦੇ ਕੌਣ ਆ, ਕਿਸ ਮੱਤ ਨੂੰ ਮੰਨਦਾ, ਇੱਥੇ ਬੈਠ ਕੇ ਕੀ ਕਰਦਾ? ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ ਵੈਰਾਗੀ ਸਾਧੂ ਆ, ਵੈਸ਼ਨੂੰ ਮੱਤ ਦਾ ਧਾਰਨੀ ਆ। ਇੱਥੇ ਸਾਹਮਣੇ ਤੱਕੋ। ਕਹਿੰਦਾ ਜੀ ਧੂਣਾ ਬਲਦਾ, ਜੋਤ ਜਗਦੀ ਪਈ ਆ, ਬੰਦਗੀ ਕਰੀਦੀ ਆ। ਤੇ ਜਦੋਂ ਮਹਾਰਾਜ ਨੂੰ ਕਹਿੰਦਾ ਜੀ ਜੋਤ ਜਗਦੀ ਆ, ਸਮਾਧੀ ਲਾ ਕੇ ਬੰਦਗੀ ਕਰੀਦੀ ਆ, ਤੇ ਮਹਾਰਾਜ ਨੇ ਇੱਕ ਗੱਲ ਆਖੀ। ਉਹ ਕਹਿੰਦੇ ਜਿਸ ਦੇਸ਼ ਤੇ ਹੋਣ ਦਖਿਆਰ ਰੋਂਦੇ ਤੇ ਤੇਰੀ ਸੁਰਤ ਕਿਵੇਂ ਸਾਧਾ ਲੱਗ ਰਹੀ ਏ, ਬੁੱਝ ਰਹੇ ਨੇ ਦੇਸ਼ ਦੇ ਪੁੱਤ ਚਾਨਣ ਤੇ ਤੇਰੀ ਜੋਤ ਕਿਵੇਂ ਸਾਧਾ ਜਗ ਰਹੀ ਏ, ਕਿਵੇਂ ਧਾਰ ਬੈਠਾ ਤੂੰ ਸ਼ਾਂਤੀ ਨੂੰ, ਹਿੰਦ ਅੰਦਰ ਜਦ ਭੜਕ ਅੱਗ ਰਹੀ ਏ, ਤੈਨੂੰ ਜੱਟਾਂ ਕਿਸ ਤਰ੍ਹਾਂ ਭਾਉਂਦੀਆਂ ਨੇ, ਸਿਰੋਂ ਲਿੱਥ ਜਾਂ ਹਿੰਦ ਦੇ ਪੱਗ ਰਹੀ ਏ, ਇਉਂ ਲੱਗਦਾ ਤੇਰੀ ਅਕਲ ਤਾਈਂ ਭਰਮ ਭੂਤ ਵਾਲੀ ਲਗਨ ਠੱਗ ਰਹੀ ਏ।
ਜੀ। ਜਾਗ ਰਹੀ ਏ। ਹਾਂ। ਅੱਗ ਰਹੀ ਏ। ਅੱਗ ਰਹੀ ਏ। ਠੱਗ ਰਹੀ ਏ।
ਜਦੋਂ ਇਹ ਗੱਲ ਆਖੀ ਹੈਰਾਨ ਹੋ ਗਿਆ, ਕਹਿੰਦਾ ਮਹਾਰਾਜ ਤੁਹਾਡੇ ਸਿੱਖਾਂ ਨੇ ਐਡਾ ਵੱਡਾ ਕੁਕਰਮ ਕਰ ਦਿੱਤਾ, ਮੇਰੇ ਡੇਰੇ ਦੀ ਮਰਜ਼ਾਦਾ ਭੰਗ ਕਰ ਦਿੱਤੀ।
ਜੀ।
ਇੱਕ ਨੰਬਰ ਤੇ ਕਹਿੰਦਾ ਜੀ ਅਸੀਂ ਵੈਰਾਗੀ ਸਾਧੂ ਆ ਤੇ ਤੁਸੀਂ ਮੇਰੇ ਆਸਣ ਤੇ ਡੇਰਾ ਲਾ ਲਿਆ। ਤੇ ਮਹਾਰਾਜ ਨੂੰ ਕਹਿਣ ਲੱਗਾ ਜੀ ਤੁਸੀਂ ਬਹੁਤ ਵੱਡਾ ਕੁਕਰਮ ਕੀਤਾ। ਮਹਾਰਾਜ ਕਹਿੰਦੇ ਕਿਹੜਾ ਕੁਕਰਮ ਕੀਤਾ? ਕਹਿੰਦਾ ਜੀ ਤੁਹਾਡੇ ਸਿੱਖਾਂ ਨੇ ਬੱਕਰਾ ਝਟਕਾ ਕੇ ਮੇਰੇ ਡੇਰੇ ਦੀ ਮਰਜ਼ਾਦਾ ਭੰਗ ਕਰ ਦਿੱਤੀ। ਮਹਾਰਾਜ ਕਹਿੰਦੇ ਇੱਕ ਬੱਕਰਾ ਝਟਕਾਇਓ ਤੜਫਿਓ ਹੀ ਖਾਧੀ ਕਲਵਲਾ ਤੇਰੀ ਜਾਨ ਸਾਧਾ, ਐ ਪਰ ਅੱਖ ਗਿਆਨ ਦੀ ਹੁੰਦਿਆਂ ਤੈਨੂੰ ਦਿਸਦਾ ਨਹੀਂ ਹਿੰਦੋ ਸਤਾਨ ਸਾਧਾ।
ਜੀ। ਸਤਾਨ ਸਦਾ।
ਤੇਰਾ ਆਸ਼ਰਮ ਇਸ ਚੁਗਾਂਦ ਅੰਦਰ, ਮੇਰਾ ਆਸ਼ਰਮ ਸਾਰਾ ਜਹਾਨ ਸਾਧਾ।
ਹਾਂ।
ਥਾਂ ਥਾਂ ਡੁੱਲਿਆ ਖੂਨ ਪੇ ਦੋਸ਼ੀਆਂ ਦਾ ਤੇ ਦੇਸ਼ ਹੋ ਗਿਆ ਲਹੂ ਲੁਹਾਨ ਸਾਧਾ।
ਲੋਹਾਨ ਸਦਾ।
ਉਹ ਤੂੰ ਤੇ ਦੋ ਬੱਚੇ ਮਰੇ ਜਰੇ ਨਹੀਂ, ਸੁੱਟੀ ਹੱਥ ਦੇ ਵਿੱਚੋਂ ਕਿਰਪਾਨ ਸਾਧਾ।
ਜੀ।
ਐ ਪਰ ਦੇਖ ਉਹਨਾਂ ਮਾਵਾਂ ਰੋਂਦੀਆਂ ਨੂੰ ਪੁੱਤ ਜਿਨ੍ਹਾਂ ਦੇ ਮੋਏ ਜਵਾਨ ਸਾਧਾ।
ਜਵਾਨ ਸਦਾ।
ਉਸ ਧਰਤੀ ਨੂੰ ਵੇਖ ਇੱਕ ਵਾਰ ਅੱਖੀਂ ਜਿੱਥੇ ਕੀਤੇ ਮੈਂ ਪੁੱਤ ਕੁਰਬਾਨ ਸਾਧਾ।
ਜੀ।
ਉਸ ਕੰਧ ਨੂੰ ਦੇਖ ਸਰਹੰਦ ਜਾ ਕੇ ਜਿਹੜੀ ਉਸਾਰ ਗਏ ਬਾਹਰ ਅਣਜਾਣ ਸਾਧਾ।
ਅਣਜਾਣ ਸਦਾ।
ਜਿੰਨਾ ਚਿਰ ਲਈ ਦੇਸ਼ ਆਜ਼ਾਦ ਹੁੰਦਾ ਤੇ ਤੇਰੀ ਹੋਣੀ ਨਹੀਂ ਕਦੇ ਕਲਿਆਣ ਸਾਧਾ।
ਹਾਂ। ਕਲਿਆਣ ਸਦਾ।
ਇੱਕ ਵਾਰ ਪੰਜਾਬ ਤੂੰ ਦੇਖ ਆਵੇਂ ਤੇ ਭੁੱਲ ਜਾਵੇ ਤੈਨੂੰ ਇਹ ਸਾਰਾ ਗਿਆਨ ਸਾਧਾ।
ਆਹ। ਗਿਆਨ ਸਦਾ।
ਉਹ ਜਿਸ ਦੇਸ਼ ਦਾ ਪੀ ਪੀ ਜੀਏ ਪਾਣੀ, ਲਹੂ ਉਸ ਤੋਂ ਕਰ ਕੁਰਬਾਨ ਸਾਧਾ।
ਜੀ।
ਜਿਸ ਦੇਸ਼ ਦੀ ਹਵਾ ਵਿੱਚ ਸਾਹ ਮਾਣੇ, ਆਏ ਉਸ ਤੇ ਅੱਜ ਤੂਫਾਨ ਸਾਧਾ।
ਤੂਫਾਨ ਸਦਾ।
ਰਾਜਪੂਤ ਹੋ ਕੇ ਮੋਇਆ ਜੀਵਦਾ ਹੀ, ਬਾਗੀ ਪਾਉਂਦੇ ਜਦੋਂ ਸ਼ੈਤਾਨ ਸਾਧਾ।
ਸ਼ੈਤਾਨ ਸਦਾ।
ਤੀਰ ਅਧਰਮ ਦੇਸ਼ ਦਾ ਧੋ ਪਹਿਲੋਂ ਤੇ ਖੋਲੀ ਫੇਰ ਪਿਆ ਆਪਣੀ ਦੁਕਾਨ ਸਾਧਾ।
ਦੁਕਾਨ ਸਦਾ।
ਜਦੋਂ ਇਹ ਗੱਲ ਆਖੀ ਕਹਿੰਦਾ ਸੱਚੇ ਪਾਤਸ਼ਾਹ ਤੁਸੀਂ ਹੋ ਕੌਣ ਤੇ ਕਿੱਥੋਂ ਆਏ ਜੇ, ਤੁਸੀਂ ਤੇ ਦਿਲ ਦੀਆਂ ਜਾਣਦੇ ਜੇ।
ਮਹਾਰਾਜ ਕਹਿੰਦੇ, ਮਾਧੋ ਦਾਸ, ਤੂੰ ਵੀ ਰਿੱਧੀਆਂ ਸਿੱਧੀਆਂ ਦਾ ਮਾਲਕ ਆ, ਅੰਤਰ ਧਿਆਨ ਹੋ। ਜਦੋਂ ਇਹ ਅੰਤਰ ਧਿਆਨ ਹੋਇਆ ਨਾ, ਕਹਿੰਦਾ ਜੀ ਤੁਸੀਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੋ। ਮਹਾਰਾਜ ਕਹਿੰਦੇ ਹਾਂ। ਕਹਿੰਦਾ ਸੱਚੇ ਪਾਤਸ਼ਾਹ, ਇੱਧਰ ਐਡੀ ਦੂਰ ਤੁਸੀਂ ਕਿਵੇਂ ਆਏ ਤੇ ਕੀ ਕਰਨ ਆਏ? ਮਹਾਰਾਜ ਕਹਿੰਦੇ ਮਾਧੋ ਦਾਸ, ਤੈਨੂੰ ਕਰਾਹੇ ਪੈ ਨੂੰ ਰਾਹੇ ਪਾਉਣ ਤੇ ਆਪਣਾ ਬੰਦਾ ਬਣਾਉਣ ਵਾਸਤੇ ਆਏ ਆ। ਪਾ ਕੇ ਖੰਡੇ ਨੂੰ ਹੱਥ ਮੈਂ ਰੋਹ ਵਿੱਚ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਵੈਰਾਗੀ ਸਾਧ ਦੇ ਜੀਵਨ ਨੂੰ ਬਦਲਣ ਵਾਸਤੇ ਦੋ ਗੱਲਾਂ ਇਉਂ ਕਰ ਰਹੇ।
ਅਸੀਂ ਬਣਾਉਣਾ ਆਪਣਾ ਤੈਨੂੰ ਅੱਜ ਬੰਦਾ, ਹਾਂ ਅਸੀਂ ਬਣਾਉਣਾ ਆਪਣਾ ਤੈਨੂੰ ਅੱਜ ਬੰਦਾ। ਬੋਲੇ ਦਸਵੇਂ ਪਾਤਸ਼ਾਹ ਫਿਰ ਰੋਬ ਚ ਆ ਕੇ, ਕਹਿੰਦੇ ਮਾਧੋ ਦਾਸ ਨੂੰ ਖੰਡੇ ਹੱਥ ਪਾ ਕੇ, ਹੈ ਕਹਿੰਦੇ ਮਾਧੋ ਦਾਸ ਨੂੰ ਖੰਡੇ ਹੱਥ ਪਾ ਕੇ। ਤੀਰ ਕਮਾਨਾਂ ਤੋੜ ਕੇ ਨਹੀਂ ਕੀਤਾ ਚੰਗਾ, ਤੂੰ ਤੀਰ ਕਮਾਨਾਂ ਤੋੜ ਕੇ ਨਹੀਂ ਕੀਤਾ ਚੰਗਾ। ਅਸੀਂ ਬਣਾਉਣਾ ਆਪਣਾ ਤੈਨੂੰ ਅੱਜ ਬੰਦਾ, ਅਸੀਂ ਬਣਾਉਣਾ ਆਪਣਾ ਤੈਨੂੰ ਅੱਜ ਬੰਦਾ।
ਧਰਤੀ ਲੋ ਤੇ ਬੈਠ ਕੇ ਗੁਰੂ ਸਿਦਕ ਨਿਭਾਇਆ, ਨੌਵੇਂ ਗੁਰ ਨੇ ਆਪਣਾ ਸਰ ਦਿੱਲੀ ਲਾਇਆ। ਹਾਂ, ਨੌਵੇਂ ਗੁਰ ਨੇ ਆਪਣਾ ਸਰ ਦਿੱਲੀ ਲਾਇਆ।
ਦਾਸ ਦੇ ਨੇ ਕਰ ਦਿੱਤਾ ਵੈਰੀ ਨੂੰ ਠੰਡਾ, ਮਜਦਾਸ ਦੇ ਨੇ ਕਰ ਦਿੱਤਾ ਵੈਰੀ ਨੂੰ ਠੰਡਾ। ਅਸੀਂ ਬਣਾਉਣਾ ਆਪਣਾ ਤੈਨੂੰ ਅੱਜ ਬੰਦਾ, ਅਸੀਂ ਬਣਾਉਣਾ ਆਪਣਾ ਤੈਨੂੰ ਅੱਜ ਬੰਦਾ।
ਸਵਾ ਲੱਖ ਨੇ ਜੂਝਿਆ ਕੱਲਾ ਸਿੰਘ ਮੇਰਾ, ਧਰਤੀ ਉੱਤੇ ਡੁੱਲਿਆ ਹੈ ਖੂਨ ਬਥੇਰਾ। ਹਾਂ, ਧਰਤੀ ਉੱਤੇ ਡੁੱਲਿਆ ਹੈ ਖੂਨ ਬਥੇਰਾ।
ਖੂਨ ਤੇਰੀਆਂ ਰਗਾਂ ਦਾ ਹੋ ਗਿਆ ਠੰਡਾ, ਖੂਨ ਤੇਰੀਆਂ, ਖੂਨ ਤੇਰੀਆਂ ਰਗਾਂ ਦਾ ਹੋ ਗਿਆ ਠੰਡਾ। ਅਸੀਂ ਬਣਾਉਣਾ ਆਪਣਾ ਤੈਨੂੰ ਅੱਜ ਬੰਦਾ, ਅਸੀਂ ਬਣਾਉਣਾ ਆਪਣਾ ਤੈਨੂੰ ਅੱਜ ਬੰਦਾ।
ਅੱਖਾਂ ਖੋਲ ਕੇ ਤੱਕ ਲੈ ਸਭ ਖੂਨੀ ਕਰ, ਜੋਰਾਵਰ ਤੇ ਫਤਿਹ ਸਿੰਘ ਨੀਹਾਂ ਵਿੱਚ ਖਿਲਾਰੇ, ਜੋਰਾਵਰ ਤੇ ਫਤਿਹ ਸਿੰਘ ਨੀਹਾਂ ਵਿੱਚ ਖਿਲਾਰੇ।
ਬਦਲਾ ਲੈ ਵੈਰਾਗੀਆ ਹੱਥ ਫੜ ਕੇ ਖੰਡਾ, ਅਸੀਂ ਬਣਾਉਣਾ ਆਪਣਾ ਤੈਨੂੰ ਅੱਜ ਬੰਦਾ। ਕਹਿੰਦੇ ਅਸੀਂ ਬਣਾਉਣਾ ਆਪਣਾ ਤੈਨੂੰ ਅੱਜ ਬੰਦਾ।
ਹੋ ਤੀਰ ਕਮਾਨਾਂ ਚੱਕ ਲੈ, ਤੀਰ ਕਮਾਨਾਂ ਚੱਕ ਲੈ।
ਤੀਰ ਕਮਾਨਾਂ ਚੱਕ ਲੈ, ਹੱਥ ਫੜ ਕੇ ਖੰਡੇ, ਪੱਟ ਦੇ ਵਿੱਚ ਪੰਜਾਬ ਦੇ ਦੁਸ਼ਮਣ ਦੇ ਝੰਡੇ। ਹਾਂ, ਪੱਟ ਦੇ ਵਿੱਚ ਪੰਜਾਬ ਦੇ ਦੁਸ਼ਮਣ ਦੇ ਝੰਡੇ।
ਜੋਧਾ ਤੇਰੀ ਵਾਰਤਾ ਫਿਰ ਲਿਖੂ ਬੰਦਾ, ਜੋਧਾ ਤੇਰੀ, ਆ ਜੋਧਾ ਤੇਰੀ ਵਾਰਤਾ ਫਿਰ ਲਿਖੂ ਬੁਲੰਦਾ। ਅਸੀਂ ਬਣਾਉਣਾ ਆਪਣਾ ਤੈਨੂੰ ਅੱਜ ਬੰਦਾ,
ਅਸੀਂ ਬਣਾਉਣਾ ਆਪਣਾ ਤੈਨੂੰ ਅੱਜ ਬੰਦਾ।